ਜਿਹੜਾ ਹੈਗਾ CASO, cordon and search operation ਕੀਤਾ ਜਾ ਰਿਹਾ ਹੈਗਾ ਤੇ ਇਹਦਾ ਮੇਨ ਮਕਸਦ ਜਿਸ ਤਰ੍ਹਾਂ ਕਿ ਫਸਟ ਫੇਜ਼ ਸੀਗਾ ਯੁੱਧ ਨਸ਼ਿਆਂ ਵਿਰੁੱਧ, ਉਸੇ ਤਰ੍ਹਾਂ ਹੀ ਇਹ ਦੂਜੇ ਫੇਜ਼ ਦੇ ਵਿੱਚ ਵੀ ਉਸੇ ਮੁਸਤੈਦੀ ਦੇ ਨਾਲ ਜਿਹੜੀ ਹੈਗੀ ਇਹ ਕਾਰਵਾਈਆਂ ਅਮਲ 'ਚ ਲਿਆਂਦੀਆਂ ਜਾ ਰਹੀਆਂ ਨੇ। ਪੁਲਿਸ ਵੱਲੋਂ ਤਾਂ ਪੂਰੀ ਮੁਸਤੈਦੀ ਨਾਲ ਤੁਸੀਂ ਸਾਡੇ ਨਾਲ ਹੀ ਹੁੰਦੇ ਹੋ, ਮੋਸਟ ਆਫ ਦਾ ਜਿਹੜਾ ਹੈਗਾ ਅਸੀਂ ਪੂਰੀ ਤਰ੍ਹਾਂ ਜਿਹੜਾ ਸਰਚ ਅਭਿਆਨ ਵਗੈਰਾ ਕਰ ਰਹੇ ਹੈਗੇ ਆ। ਪਬਲਿਕ ਦਾ ਸਾਥ ਵੀ ਸਾਨੂੰ ਮਿਲਣ ਲੱਗ ਪਿਆ ਹੈਗਾ। ਤੇ ਇਹ ਕੋਈ ਵੀ ਹੁੰਦਾ ਨਾ, ਜੇ ਕਿਤੇ ਵੀ ਨਸ਼ਾ ਖਤਮ ਕਰਨਾ ਹੈ, ਉਹਦੇ ਆਪਾਂ ਤਿੰਨ ਸਟੈਪ ਮੰਨ ਸਕਦੇ ਹਾਂ। ਸਭ ਤੋਂ ਪਹਿਲਾਂ ਸਪਲਾਈ ਚੇਨ ਕੱਟਣਾ, ਸੈਕੰਡ ਜਿਹੜਾ ਹੁੰਦਾ ਹੈਗਾ ਐਡਿਕਟ ਉਹਨਾਂ ਦੀ ਸਾਂਭ ਸੰਭਾਲ, ਤੇ ਥਰਡ ਜਿਹੜਾ ਨਵੇਂ ਬੱਚੇ ਨਾ ਲੱਗਣ ਉਹਨਾਂ ਨੂੰ ਅਵੇਅਰ ਕਰਨਾ ਹੁੰਦਾ ਹੈਗਾ। ਪਰ ਅਸੀਂ ਜਿਹੜਾ ਤਿੰਨੇ ਸਟੈਪਾਂ ਦੇ ਵਿੱਚ ਪੂਰਾ ਜ਼ੋਰ ਲਗਾ ਰਹੇ ਹੈਗੇ ਆ ਤੇ ਅਸੀਂ ਪੂਰੇ ਆਸਬੰਦ ਹੈਗੇ ਆ, ਕਿਉਂਕਿ ਪਬਲਿਕ ਵੀ ਸਾਡੇ ਨਾਲ ਹੁਣ ਇੱਕ ਅਭਿਆਨ ਦੇ ਤੌਰ ਤੇ ਜੁੜ ਚੁੱਕੀ ਹੈ।